ਹਾਂਜੀ ਦੋਸਤੋ, ਕਾਇਮ ਹੋ ਸਾਰੇ? ਆ ਪੱਗ ਬਣਾਉਣ ਦੱਸਦੇ ਹਾਂ ਤੁਹਾਨੂੰ ਅੱਜ ਫਸਟ ਲੜ ਕਿਵੇਂ ਲੱਗਣਾ। ਇਸ ਤਰ੍ਹਾਂ ਖੱਬੇ ਪਾਸੇ ਨੂੰ ਫੇਰ ਫੜਨਾ, ਮਗਰ ਜਿਹੜੀ ਗੰਢ ਦਿੱਤੀ ਵੀ ਆ ਉਹਦੀ ਜਮਾ ਉੱਪਰ ਦੀ ਆਉਣਾ ਸੈਂਟਰ ਤੋਂ ਦੀ, ਇਸ ਤਰ੍ਹਾਂ, ਠੀਕ ਹੈ। ਇਹ ਤੋਂ ਬਾਅਦ ਥੋੜ੍ਹਾ ਹਲਕਾ ਜਿਹਾ ਇੱਥੋਂ ਮੋੜ ਕੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਮੋੜ ਲੈਣਾ ਇਸ ਤਰ੍ਹਾਂ। ਇਹਦੇ ਨਾਲ ਜਿਹੜਾ ਤੁਸੀਂ ਲੁਕਾਉਣਾ ਅੱਧਾ, ਜਿਹੜਾ ਅੱਖ ਲੁਕਾਉਣੀ ਆ, ਅੱਧੀ ਨੰਗੀ, ਅੱਧੀ ਗੱਲ੍ਹ ਲੁਕੀ, ਅੱਧੀ ਨੰਗੀ, ਅੱਧਾ ਕੰਨ, ਅੱਧਾ ਮੱਥਾ ਉਵੇਂ ਜਮੀ, ਠੀਕ ਹੈ। ਦੂਸਰਾ ਲੜ ਇਹ ਕਿਵੇਂ ਖੋਲ੍ਹਣਾ? ਇੱਥੋਂ ਇਹਨੂੰ ਥੱਲੇ ਛੱਡ ਦੇਣਾ, ਇੱਥੋਂ ਹਲਕਾ ਜਿਹਾ ਇਸ ਤਰ੍ਹਾਂ ਸਾਫ਼ ਕਰਕੇ ਮਟੀਰੀਅਲ ਨੂੰ ਖੋਲ੍ਹ ਕੇ ਲਾਉਣਾ। ਪਿੱਛੋਂ ਜਿਹੜਾ ਹੈਗਾ ਲੜ, ਉਹ ਜਮਾਂ ਉਸ ਲੜ ਦੇ ਹਾਫ ਦੇ ਉੱਤੇ ਧਰ ਕੇ, ਅੱਧੇ ਤੇ ਯਾਨੀ ਕਿ ਇਸ ਤਰ੍ਹਾਂ ਨੂੰ ਖਿੱਚ ਲੈਣਾ। ਖਿੱਚ ਕੇ ਹਲਕਾ ਜਿਹਾ ਚੱਕ ਕੇ ਇਹਨੂੰ ਮੋੜ ਦੇਣਾ ਗਾ ਜਿਵੇਂ। ਇਹ ਤੰਦ ਢਿੱਲੀ ਰੱਖਣੀ, ਨੀਚੇ ਰੱਖਣਾ, ਹੱਥ ਉੱਚਾ ਨਹੀਂ ਚੱਕਣਾ। ਇਸ ਤਰ੍ਹਾਂ ਮੋੜ ਕੇ, ਹਾਂ, ਇਹ ਤੋਂ ਬਾਅਦ ਫੇਰ ਦੁਬਾਰੇ ਮੋੜ ਕੇ ਫੇਰ ਫਿਰ ਇਹਨੂੰ ਹਲਕਾ ਜਿਹਾ ਉੱਪਰੋਂ ਖੋਲ੍ਹ ਦੇਣਾ ਗਾ ਅਤੇ ਇੱਥੋਂ ਇਹਨੂੰ ਪਲਾਸ ਵਾਂਗੂ ਪਕੜ ਲੈਣਾ। ਫੜ ਕੇ ਇਸ ਤਰ੍ਹਾਂ ਸਾਫ਼, ਜਿੰਨਾ ਗੈਪ ਰੱਖਣਾ ਇਹਦਾ ਉਸ ਹਿਸਾਬ ਇਹਨੂੰ ਇੱਥੇ ਇਸ ਤਰ੍ਹਾਂ ਲੱਗ ਜਾਣਾ। ਇਹਨੂੰ ਉੱਪਰੋਂ ਖੋਲ੍ਹ ਦੇਣਾ ਥੋੜ੍ਹਾ ਜਿਹਾ ਪਿਛਲੇ ਲੜ ਦੀ ਸਪੋਰਟ ਵਾਸਤੇ, ਨੈਕਸਟ ਲੜ ਦੀ ਜਿਹੜੀ ਸਪੋਰਟ ਬਣ ਜਾਂਦੀ ਆ। ਇਸ ਤਰ੍ਹਾਂ ਇਹ ਲੜ ਨੂੰ ਟੇਢਾ ਰੱਖਣਾ ਗਾ, ਚੁੰਝ ਹੋ ਜਾਣੀ ਇਹਦੀ, ਠੀਕ ਹੈ। ਐਵੇਂ ਤੀਸਰਾ ਲੜ, ਤੀਜਾ ਲੜ ਕਿਵੇਂ ਲੱਗਣਾ ਹੁਣ? ਉਵੇਂ ਇਹਨੂੰ ਫੇਰ ਖੋਲ੍ਹ ਦੇਣਾ ਇਸ ਤਰ੍ਹਾਂ, ਇੱਧਰੋਂ ਉੱਪਰੋਂ ਮਟੀਰੀਅਲ ਨੂੰ ਹਲਕਾ ਜਿਹਾ ਖੋਲ੍ਹ ਕੇ ਵਿੱਚੋਂ ਇੱਕੋ ਜਿਹਾ ਬਣਾ ਲੈਣਾ, ਕਿਉਂਕਿ ਜੇ ਇਕੱਠਾ ਰੱਖੋ ਫਿਰ ਗੰਢ ਜਿਹੀ ਬਣ ਜਾਣੀ ਆ। ਖੋਲ੍ਹ ਕੇ ਪਿੱਛੋਂ ਐਵੇਂ ਤਰ੍ਹਾਂ ਉਹਦੇ ਨਾਲ ਹੀ ਜਮਾਂ ਬਿਲਕੁਲ ਨਾਲ ਧਰ ਲੈਣਾ ਇਸੇ ਲੜ ਨੂੰ ਇਸ ਤਰ੍ਹਾਂ। ਉੱਪਰ ਦੀ ਟਰਨ ਬਣਨੀ ਆ, ਢਿੱਲਾ ਰੱਖਣਾ, ਹਲਕਾ ਜਿਹਾ ਮੋੜ ਦੇਣਾ, ਫਿਰ ਦੁਬਾਰੇ ਐਵੇਂ ਮੋੜ ਦੇਣਾ, ਠੀਕ ਹੈ। ਜਿੰਨਾ ਇੱਧਰਲੀ ਸਾਈਡ ਆ ਉਨਾ ਹੀ ਉੱਚਾ ਬਣੂ ਇਹ। ਤੀਸਰਾ ਲੜ ਆ ਜਿਹੜਾ ਦੋਨੇ ਪਾਸੋਂ ਬਰਾਬਰ ਹੋਣਾ ਚਾਹੀਦਾ। ਉੱਪਰੋਂ ਇਹਨੂੰ ਖੋਲ੍ਹ ਦਿਓ, ਜਿੰਨਾ ਇਹਦਾ ਗੈਪ ਉਵੇਂ ਰੱਖਣਾ। ਇਹਨੂੰ ਪਲਾਸ ਵਾਂਗੂ ਫੜ ਕੇ ਉਵੇਂ ਇਹਦਾ ਗੈਪ ਇਸ ਤਰ੍ਹਾਂ ਉਵੇਂ ਇਹ ਪਿੱਛੋਂ ਦੀ ਮੋੜ ਲੈਣਾ। ਦੋਨੇ ਜਾਣੀ ਕਿ ਜਿਹੜੇ ਹੈਗੇ ਨੇ ਲੜ ਇੱਕੋ ਜਿਹੇ ਹੋ ਚੁੱਕੇ ਆ ਤਾਹਾਂ ਤੋਂ। ਤੀਸਰੇ ਲੜ 'ਤੇ ਇਹ ਇੱਕੋ ਜਿਹਾ ਹੋਣਾ ਚਾਹੀਦਾ ਦੋਨੇ ਪਾਸਿਓਂ। ਹੁਣ ਇਵੇਂ ਤਰ੍ਹਾਂ ਹੀ ਚੌਥਾ ਲੜ ਲੱਗਣਾ ਗਾ। ਉਸੇ ਤਰ੍ਹਾਂ ਨੀਚੇ ਰੱਖ ਕੇ ਉੱਪਰੋਂ ਮਟੀਰੀਅਲ ਨੂੰ ਇਸ ਤਰ੍ਹਾਂ ਖੋਲ੍ਹਦੇ ਰਹਿਣਾ ਗਾ। ਖੋਲ੍ਹ ਕੇ ਇਹ ਬਿਲਕੁਲ ਬਰਾਬਰ ਕਰਕੇ, ਠੀਕ ਹੈ, ਅਤੇ ਇਹਨੂੰ ਐਵੇਂ ਖੋਲ੍ਹ ਕੇ ਉਸ ਦੇ ਨਾਲ ਬਿਲਕੁਲ ਫਿਰ ਟਰਨ ਨਾਲ ਲੱਗ ਜਾਣੀ ਆ, ਉੱਪਰ ਨੀਚੇ ਨਹੀਂ ਕਰਨਾ। ਇਸ ਤਰ੍ਹਾਂ ਉਹਦੇ ਨਾਲ ਲਾ ਦੇਣਾ ਜਮਾਂ। ਹੱਥ ਨੀਚੇ ਰੱਖਣਾ, ਜਿਹੜੀ ਤੰਦ ਆ ਉਹ ਢਿੱਲੀ ਰਹਿਣੀ ਚਾਹੀਦੀ ਆ। ਇਸ ਤਰ੍ਹਾਂ ਹਲਕਾ ਜਿਹਾ ਮੋੜ ਕੇ ਫਿਰ ਦੁਬਾਰੇ ਖਿੱਚ ਕੇ ਮੋੜ ਲੈਣਾ, ਫਿਰ ਇਸ ਤਰ੍ਹਾਂ ਦੁਬਾਰੇ ਮੋੜ ਲੈਣਾ। ਉਹਦੇ ਨਾਲ ਇਹਦੀ ਜਿਹੜੀ ਉੱਪਰਲੀ ਟਰਨ ਆ ਉਹ ਦੂਸਰੀ ਟਰਨ, ਤੀਜੇ ਲੜ ਦੀ ਪਹਿਲੀ, ਚੌਥੇ ਲੜ ਦੀ ਦੂਸਰੀ ਟਰਨ ਬਣ ਗਈ। ਉੱਧਰ ਤਿੰਨ ਟਰਨਾਂ ਹੋ ਗਈਆਂ ਉੱਪਰਲੀ ਸਾਈਡ, ਇੱਧਰ ਦੋ ਹੋ ਗਈਆਂ। ਇਸੇ ਤਰ੍ਹਾਂ ਇਹਦਾ ਗੈਪ ਜਿੰਨਾ ਕੁ ਰੱਖਣਾ ਉਵੇਂ ਇਹਨੂੰ ਰੱਖ ਲੈਣਾ ਗਾ। ਇਹ ਤੁਹਾਡਾ ਚੌਥਾ ਲੜ ਤਿਆਰ ਹੋ ਚੁੱਕਿਆ ਹੈਗਾ। ਚਾਰ ਲੜ ਬਣ ਚੁੱਕੇ ਨੇਗੇ।
ਠੀਕ ਹੈ। ਉਸੇ ਤਰ੍ਹਾਂ ਇਹਦਾ ਹੁਣ ਪੰਜਵਾਂ ਲੜ ਲੱਗਣਾ ਗਾ, ਠੀਕ ਆ। ਮਟੀਰੀਅਲ ਉਵੇਂ ਖੋਲ੍ਹ ਦੇਣਾ ਦੁਬਾਰੇ, ਇੱਕੋ ਜਿਹਾ ਬਣਾ ਲੈਣਾ। ਪਿੱਛੋਂ ਹਲਕਾ ਜਿਹਾ ਚੱਕ ਕੇ ਇਹਨੂੰ ਜਿਵੇਂ ਮੂਹਰੋਂ ਕਰਿਆ ਉਵੇਂ ਪਿੱਛੋਂ ਆਉਣਾ ਚਾਹੀਦਾ। ਇਹ ਤਾਂ ਪੰਜਵਾਂ ਲੜ ਲੱਗਣਾ ਹੁਣ, ਉਹਦੇ ਨਾਲ ਬਿਲਕੁਲ ਟਰਨ ਬਣ ਜਾਣੀ ਆ। ਹਲਕਾ ਜਿਹਾ ਇਸੇ ਤਰ੍ਹਾਂ ਚੱਕ ਕੇ ਨੱਪ ਲਿਆ ਕਰਨਾ, ਫਿਰ ਖਿੱਚ ਕੇ ਫਿਰ ਮੋੜਨਾ, ਫਿਰ ਇਹਨੂੰ ਉਵੇਂ ਜਿਵੇਂ ਪਲਾਸ ਵਾਂਗੂ ਫੜ ਕੇ ਮਟੀਰੀਅਲ ਉੱਪਰ ਖੋਲ੍ਹ ਕੇ ਪਲਾਸ ਵਾਂਗੂ ਫੜ ਕੇ ਇਹਨੂੰ, ਹਾਂ, ਇਹਦੇ ਨਾਲ ਦੀ ਜਮਾਂ ਬਿਲਕੁਲ ਟਰਨ ਨਾਲ ਦੀ ਹੋਣੀ ਚਾਹੀਦੀ ਹੈ, ਦੋਨੇ ਪਾਸੇ ਲੱਗੂਗਾ। ਇਹ ਜੀ ਤੁਹਾਡੀ ਲੜ ਜਿਹੜੀ ਪੱਗ ਆ ਗਈ ਤਿਆਰ ਹੋ ਚੁੱਕੀ ਆ। ਪੰਜ ਲੜ ਬਿਲਕੁਲ ਤਿਆਰ ਆ। ਹਲਕਾ ਜਿਹਾ ਜੇ ਇਹ ਟੇਢਾ ਹੋਇਆ ਪਿਆ ਗਾ ਤਾਂ ਇਹਨੂੰ ਫੜ ਕੇ ਥੋੜ੍ਹੀ ਜਿਹੀ ਉਵੇਂ ਇਹਨੂੰ, ਇਹ ਕੱਪੜਾ ਇਹਨੂੰ ਕਿਤੇ ਨਹੀਂ ਤੁਹਾਡਾ ਇਹਨੇ ਹਿੱਲਣਾ। ਜੇ ਟੇਢਾ ਮੇਢਾ ਹੁੰਦਾ ਤਾਂ ਇਹਨੂੰ ਸਿੱਧਾ ਕਰ ਲਓ, ਠੀਕ ਹੈ ਨਾ। ਉਸ ਤਰ੍ਹਾਂ ਹਲਕੀ ਜਿਹੀ ਟੇਢੀ ਜਿਹੀ ਹੈਗੀ, ਇਹਨੂੰ ਫੜ ਕੇ ਟੇਢੀ ਕਰਕੇ ਸਿੱਧਾ ਸਿੱਧੀ ਕਰ ਲੈਣੀ ਹੈ, ਠੀਕ ਹੈ। ਇਹ ਤੁਹਾਡੇ ਲੜ ਤਿਆਰ ਹੋ ਚੁੱਕੇ ਨੇ। ਇਸ ਤਰ੍ਹਾਂ ਜੇ ਕੋਈ ਬਾਜ ਦੀ ਲੋੜ ਆ ਮਾਰਨ ਦੀ ਤਾਂ ਮਾਰ ਸਕਦੇ ਹੋ, ਅਦਰਵਾਈਜ਼ ਕੋਈ ਦਿੱਕਤ ਵੀ ਨਹੀਂ ਹੈਗੀ। ਇਹ ਤੁਹਾਡੀ ਪੱਗ ਬੰਨ੍ਹ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਲਾਸਟ ਲੜ ਆ ਜਿਹੜਾ ਉਹ ਵੀ ਤੁਹਾਨੂੰ ਲਾ ਕੇ ਦਿਖਾਉਣਾ ਕਿਵੇਂ ਲੱਗਣਾ ਗਾ। ਲਾਸਟ ਲੜ ਲੱਗ ਜੂਗਾ। ਬਸ ਗੱਲ ਧਿਆਨ ਦੀ ਆ, ਧਿਆਨ ਦੇਣ ਦੀ ਆ। ਜਿੰਨਾ ਤੁਸੀਂ ਧਿਆਨ ਦਿਓਗੇ ਉਨਾ ਜਲਦੀ ਸਿੱਖੋਗੇ। ਕੋਈ ਵੀ ਤਰ੍ਹਾਂ ਗੱਲ ਆ ਉਹ ਪੁੱਛਦੇ ਰਹੋ, ਚੁੱਪ ਕਰਕੇ ਨਾ ਕਦੇ ਵਾਸਤੇ ਵੀ ਉਹ ਕਰੋ। ਜਿੰਨਾ ਪੁੱਛੋਗੇ ਉਨਾ ਜਲਦੀ ਸਿੱਖੋਗੇ, ਕੁਐਸਚਨ ਪੁੱਟ ਕਰੋਗੇ ਉਨਾ ਸਿੱਖਦੇ ਰਹੋਗੇ। ਇਸ ਤਰ੍ਹਾਂ ਦੇ ਉੱਪਰ ਟਰਨਾਂ ਦੇ ਵਿੱਚ ਆਪਾਂ ਆਵਾਜ਼ ਮਾਰ ਸਕਦੇ ਹੈਗੇ। ਇਹ ਆਪੋਜ਼ਿਟ ਆਪੋਜ਼ਿਟ ਸਾਈਡ ਵੱਜਦਾ। ਜੇ ਤੁਸੀਂ ਰਾਈਟ ਸਾਈਡ ਲਾਇਆ ਲੜ ਤਾਂ ਖੱਬੇ ਪਾਸੇ ਲੈਫਟ ਸਾਈਡ ਲੱਗਣਗੇ, ਜੇ ਲੈਫਟ ਸਾਈਡ ਲੱਗਿਆ ਲੜ ਤਾਂ ਰਾਈਟ ਸਾਈਡ ਆਵਾਜ਼ ਵੱਜੂਗਾ, ਉਹਦੀ ਟਰਨ ਸਾਫ਼ ਕਰਨ ਵਾਸਤੇ। ਇਸ ਤਰ੍ਹਾਂ ਤੁਹਾਡੇ ਇਹ ਪੱਗ ਤਿਆਰ ਹੋ ਚੁੱਕੀ ਹੈ। ਇਹ ਸਾਰੀ ਤੁਹਾਡੀ ਪੱਗ ਦੇਖ ਸਕਦੇ ਹੋ, ਬੱਚੇ ਦੇ ਬਹੁਤ ਵਧੀਆ ਲੱਗ ਰਹੀ ਹੈ। ਹੁਣ ਲਾਸਟ ਲੜ ਜਿਹੜਾ ਤੁਹਾਡਾ ਇਹ ਵੀ ਤੁਹਾਨੂੰ ਦਿਖਾਇਆ ਜਾਊਗਾ ਲਾ ਕੇ ਕਿਵੇਂ ਲੱਗਣਾ। ਲਾਸਟ ਲੜ ਨੂੰ ਬਿਲਕੁਲ ਇਸ ਤਰ੍ਹਾਂ ਦੋਨੇ ਪਾਸਿਆਂ ਤੋਂ ਮੋੜ ਕੇ ਇਸ ਤਰ੍ਹਾਂ ਉਹਦੇ ਨਾਲ ਦੀ ਬਿਲਕੁਲ ਉੱਪਰ ਦੀ, ਇਹਨੂੰ ਜੇ ਚੌੜਾ ਘੱਟ ਆ ਤਾਂ ਇਹਨੂੰ ਬਰਾਬਰ ਕਰੋ ਖੋਲ੍ਹ ਕੇ ਦੁਬਾਰੇ ਚੌੜਾ ਕਰਕੇ, ਕਿਉਂਕਿ ਇਹ ਜਿੰਨਾ ਚੌੜਾ ਲਾਉਂਗੇ ਨਾਲ ਦਾ ਉਨਾ ਹੀ ਸੋਹਣਾ ਲੱਗਣਾ ਗਾ।
ਇਸ ਤਰ੍ਹਾਂ ਇਹਨੂੰ ਜਮਾਂ ਉਸ ਦੇ ਨਾਲ ਦੀ ਲਿਆ ਕੇ ਲਾਉਣਾ ਗਾ। ਇਹ ਕਲੰਗੀ ਵਾਲਾ ਲੜ ਬਣਾਉਣਾ ਆਪਾਂ ਨੇ, ਬਰਨਾਲਾ ਸਾਈ ਪੱਗ ਬਣੀ ਆ। ਕਲੰਗੀ ਵਾਲਾ ਲੜ ਕਿਵੇਂ ਲੱਗਦਾ? ਜਮਾਂ ਇੱਥੋਂ ਲਿਆ ਕੇ ਲਾਸਟ ਤੋਂ ਇਸ ਤਰ੍ਹਾਂ ਮੋੜ ਦੇਣਾ, ਉੱਪਰਲੀ ਉਂਗਲ ਅੰਗੂਠੇ ਦੇ ਨਾਲ ਮੋੜ ਕੇ। ਇੱਥੇ ਤੁਸੀਂ ਪੱਗ ਪਿੰਨ ਵੀ ਲਾ ਸਕਦੇ ਹੋ, ਠੀਕ ਹੈ। ਤੇ ਇਹਨੂੰ
ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।